ਆਪਣੇ ਸਿੰਘਾਂ ਨਾਲ ਆਪਣੇ ਯੋਧਿਆਂ ਨਾਲ ਖੜਨ ਦਾ ਜਦੋਂ ਸਰਕਾਰਾਂ ਦਾ ਤਸ਼ੱਦਦ ਜਾਂ ਜ਼ੋਰ ਚੱਲਦਾ ਨਾ ਉਦੋਂ ਜਦੋਂ ਆਪਣੇ ਨਾਲ ਖੜਦੇ ਆ ਤਾਂ ਫਿਰ ਹੌਂਸਲਾ ਬੰਦੇ ਦਾ ਦੁੱਗਣੇ ਤੋਂ 4 ਗੁਣਾ ਹੋ ਜਾਂਦਾ ਹੈਗਾ ਤੇ ਇਹੀ ਹੌਂਸਲਾ ਤੁਸੀਂ ਅੱਜ ਭਾਈ ਅਮਰਪਾਲ ਸਿੰਘ ਮੈਰੋਂ ਨੂੰ ਦਿੱਤਾ ਤੇ ਆਸ ਵੀ ਇਹੀ ਕਰਦੇ ਆ ਵੀ ਤੁਸੀਂ ਅੱਗੇ ਤੋਂ ਵੀ ਉਹਨਾਂ ਦੇ ਨਾਲ ਇਦਾਂ ਹੀ ਮੋਡੇ ਨਾਲ ਮੋਡਾ ਲਾ ਕੇ ਖੜੋਂਗੇ ਤੇ ਆਪਣੇ ਹੋਰ ਸਿੰਘਾਂ ਨਾਲ ਵੀ ਤੇ ਮੈਂ ਸਰਕਾਰਾਂ ਨੂੰ ਇਹ ਵੀ ਦੱਸਣਾ ਚਾਹੁੰਨਾ ਵੀ ਤੁਸੀਂ ਜੇ ਸਾਨੂੰ ਡਰਾਉਣਾ ਚਾਹੁੰਦੇ ਹੋ ਜਾਂ ਦਬਾਉਣਾ ਚਾਹੁੰਦੇ ਹੋ ਤਾਂ ਇਹ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਢਿਲਰ ਲਾੜਲੀ ਮੈਂ ਕਹੂੰਗਾ ਫੌਜ ਵੀ ਆ ਤੇ ਸੰਤਾਨ ਵੀ ਆ ਇਹ ਦਬਾਏ ਆ ਤੇ ਡਰਾਇਆ ਨਹੀਂ ਡਰਦੇ ਤੇ ਨਾ ਹੀ ਪਹਿਲਾਂ ਡਰੇ ਆ ਨਾ ਹੁਣ ਡਰਨਗੇ ਬਾਕੀ ਮੈਂ ਕਾਲੀ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਆਪਣੇ ਬੰਦ ਜਿਹੜੇ ਦਾਸ ਸਿੰਘ ਆ ਉਹਨਾਂ ਨੂੰ ਮਿਲ ਕੇ ਆਇਆ ਤੇ ਤੁਹਾਡੇ ਸਾਰਿਆਂ ਦੇ ਇਹ ਦੱਸਣਾ ਚਾਹੁੰਨਾ ਵੀ ਆਪਣੇ ਸਾਰੇ ਦਾਸ ਸਿੰਘ ਜਿਹੜੇ ਉੱਥੇ ਜੇਲ੍ਹ ਵਿੱਚ ਆ ਉਹ ਚੜਦੀ ਕਲਾ ਵਿੱਚ ਨੇ ਤੇ ਜਿਹੜੇ ਆਪਣੇ ਸਿੰਘ ਜੇਲਾਂ ਵਿੱਚ ਡੱਕਿਆ ਨਾਮੋਸ਼ ਨਹੀਂ ਹੋਇਆ ਕਰਦੇ ਉਹ ਚੜਦੀ ਕਲਾ ਵਿੱਚ ਹੀ ਰਹਿੰਦੇ ਆ ਇਹੋ ਜਿਹਾ ਆਪਣੇ ਖਾਲਸਾ ਪੰਥ ਜੋ ਆਪਣੇ 10ਵੇਂ ਪਾਸ਼ਾ ਨੇ ਥਾਪਿਆ ਉਹਦਾ ਇੱਕ ਵਰਦਾਨ ਹੀ ਆਪਾਂ ਨੂੰ ਤੇ ਬਹੁਤ ਜਲਦ ਕੋਸ਼ਿਸ਼ ਵੀ ਇਹ ਹੈ ਕਿਉਂਕਿ ਕਿ ਇਸ ਜਿਹੜੇ ਕੇਸ ਚੱਲਦੇ ਆ ਉਹਨਾਂ ਦੇ ਪ੍ਰਤੀ ਵੀ ਅਸੀਂ ਸਾਰਾ ਉਹਨਾਂ ਨੂੰ ਦੇਖ ਰਹੇ ਆ ਤੇ ਉਹਨਾਂ ਦੇ ਵਰਕਆਊਟ ਵੀ ਕਰ ਰਹੇ ਆ ਵੀ ਬਹੁਤ ਜਲਦ ਉਹ ਸਿੰਘ ਆਪਣੇ ਵਿੱਚ ਹੋਣਗੇ ਤੁਸੀਂ ਸਾਰੇ ਉਵੇਂ ਹੀ ਜਿਵੇਂ ਆਪਾਂ ਪਿਛਲੀਆਂ ਇਲੈਕਸ਼ਨ ਚ ਉਹਨਾਂ ਦੇ ਨਾਲ ਖੜੇ ਆ ਤੇ ਆਪਾਂ ਦੋ ਸੀਟਾਂ ਤੇ ਆਪਣਾ ਪੰਥਕ ਹੋਣ ਦਾ ਫਰਜ਼ ਨਿਭਾਇਆ ਉਵੇਂ ਹੀ ਆਪਾਂ ਅੱਗੇ ਹੋ ਕੇ ਆਪਣਾ ਪੰਥਕ ਫਰਜ਼ ਨਿਭਾਉਂਦੇ ਹੋਏ ਆਪਣੇ ਸਿੰਘਾਂ ਨਾਲ ਖੜਾਂਗੇ ਤੇ ਜੋ ਜੋ ਆਪਣੇ ਜੇ ਆਪਣਾ ਕਹਿ ਲਈਏ ਪੰਥਕ ਕਾਰਜ ਨੇ ਉਹਨਾਂ ਲਈ ਵੀ ਆਪਾਂ ਇਕਜੁੱਟ ਹੋਈਏ ਆਪਣਾ ਸਭ ਤੋਂ ਪਹਿਲਾਂ ਜਿਹੜਾ ਆਪਣਾ ਮੁੱਦਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵਾਲਾ ਤੇ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਇਹਨਾਂ ਮੁੱਦਿਆਂ ਨੂੰ ਆਪਾਂ ਇੱਕਜੁੱਟ ਹੋ ਕੇ ਹੀ ਲੜਨਾ ਤੇ ਆਪਾਂ ਨੂੰ ਇੱਕਜੁੱਟ ਹੋਣਾ ਵੀ ਪਊਗਾ ਕਿਉਂਕਿ ਗੁਰੂ ਸਭ ਤੋਂ ਉੱਪਰ ਗੁਰੂ ਦੇ ਪ੍ਰਤੀ ਕੋਈ ਕਿਸੇ ਨਾਲ ਸਮਝੌਤਾ ਨਹੀਂ ਕੋਈ ਕਿਸੇ ਨਾਲ ਗੱਲਬਾਤ ਨਹੀਂ ਸਭ ਤੋਂ ਪਹਿਲਾਂ ਸਾਡਾ ਗੁਰੂ ਆ ਫੇਰ ਕੋਈ ਹੋਰ ਗੱਲਾਂ ਤੇ ਉਹ ਸਿੰਘ ਜਿਹੜੇ ਆਪਣੇ ਪੰਥ ਨੂੰ ਬਚਾਉਂਦੇ ਹੋਏ ਆਪਣੇ ਪੰਥ ਲਈ ਲੜਦੇ ਹੋਏ ਜੇਲ੍ਹਾਂ ਵਿੱਚ ਬੈਠੇ ਆ ਉਹਨਾਂ ਨਾਲ ਖੜਨਾ ਵੀ ਆਪਣਾ ਫਰਜ਼ ਆ ਤੇ ਅੱਗੇ ਤੋਂ ਵੀ ਆਪਾਂ ਖੜੀਏ ਉਹਨਾਂ ਦੇ ਨਾਲ ਹਾਂ ਦਾ ਨਾਰਾ ਵੀ ਮਾਰੀਏ ਤੇ ਤੁਸੀਂ ਬਹੁਤ ਮੈਂ ਆਖੀਰ ਤੋਂ ਜਾਂਦਾ ਹੋਇ ਇੱਕ ਵਾਰੀ ਫੇਰ ਤੁਹਾਡਾ ਧੰਨਵਾਦ ਕਰਦਾ ਵੀ ਜਿਵੇਂ ਤੁਸੀਂ ਹੁਣ ਭਾਈ ਅਮਰਪਾਲ ਸਿੰਘ ਮੈਰੋਣਾ ਖੜੇ ਹੋ ਆਹੀਂ ਅੱਗੇ ਤੋਂ ਜੇ ਕਿਸੇ ਸਿੰਘ ਨਾਲ ਆਪਣੇ ਨਾਲ ਤੱਕਾ ਹੁੰਦਾ ਆਪਾਂ ਉਹਨਾਂ ਨਾਲ ਵੀ ਖੜੀਏ